Ludhiana ਦੀ ਜੀ.ਆਰ.ਪੀ. Police ਨੇ ਹੋਮਗਾਰਡ 'ਚ ਬਤੌਰ ਪੀਸੀ ਕੰਮ ਕਰ ਰਹੇ ਨੰਦ ਕਿਸ਼ੋਰ ਨੂੰ ਬਾਈ ਕਿਲੋ Ganja ਸਮੇਤ ਕਾਬੂ ਕੀਤਾ। ਏਸੀਪੀ ਮੱਖਣ ਸਿੰਘ ਨੇ ਦੱਸਿਆ ਕਿ ਫੜਿਆ ਗਿਆ ਆਰੋਪੀ Bihar ਤੋਂ ਲਿਆ ਕੇ ਪੰਜਾਬ 'ਚ ਨਸ਼ੇ ਦੀ ਸਪਲਾਈ ਕਰਦਾ ਸੀ। ਉਨ੍ਹਾਂ ਦੱਸਿਆ ਕਿ ਪਿਛਲੇ ਪੰਜ ਛੇ ਸਾਲਾਂ ਤੋਂ ਇਹ ਨਸ਼ੇ ਦੀ ਸਪਲਾਈ ਕਰ ਰਿਹਾ ਸੀ।
ਚੈਕਿੰਗ ਦੇ ਦੌਰਾਨ ਇੱਕ ਨੰਦ ਕਿਸ਼ੋਰ ਨਾਂ ਦੇ ਆਦਮੀ ਕੋਲੋਂ ਬਾਈ ਕਿਲੋ ਜਿਹੜਾ ਸੀ Ganja ਬਰਾਮਦ ਕੀਤਾ। ਦੌਰਾਨੇ ਪੁ- ਪੁੱਛਗਿੱਛ ਦੌਰਾਨ ਇਹਨੇ ਦੱਸਿਆ ਕਿ ਇਹ ਜਿਹੜਾ Ganja ਹੈਗਾ, ਇਹ Bihar ਸਟੇਟ ਤੋਂ ਲਿਆ ਕੇ ਲੁਧਿਆਣੇ ਜਿਹੜਾ ਹੈਗਾ ਪਰਚੂਨ ਵਿੱਚ ਵੇਚਦਾ ਹੈਗਾ। ਦੋਸ਼ੀ ਜਿਹੜਾ ਹੈਗਾ ਹੋਮਗਾਰਡ ਦੇ ਵਿੱਚ ਬਤੌਰ ਪੀਸੀ ਕੰਮ ਕਰ ਰਿਹਾ ਹੈ। ਇਹਦਾ ਜਿਹੜਾ ਮੁੱਖ ਦਫ਼ਤਰ ਹੈਗਾ ਹੋਮਗਾਰਡ ਦਾ, ਘੁਮਾਰ ਮੰਡੀ Ludhiana ਦੇ ਵਿੱਚ ਹੈ।
ਪੰਜਾਬ ਸਰਕਾਰ ਵੱਲੋਂ ਚਲਾਈ ਨਸ਼ਿਆਂ ਦੀ ਮੁਹਿੰਮ ਤਹਿਤ ਰੋਜ਼ਾਨਾ ਹੀ ਪੰਜਾਬ 'ਚੋਂ ਨਸ਼ੇ ਦੀ ਖੇਪ ਤੇ ਨਸ਼ਾ ਤਸਕਰ ਕਾਬੂ ਕੀਤੇ ਜਾ ਰਹੇ ਨੇ। Ludhiana ਤੋਂ ਹਰਦੀਪ ਸਿੰਘ ਚੋਪੜਾ, Jagbani ਟੀਵੀ।